ਮਿਊਂਸੀਪਲ ਇੰਪਲਾਈਜ਼ ਅਤੇ ਸਫਾਈ ਸੇਵਕ ਮਜ਼ਦੂਰ ਯੂਨੀਅਨ ਨਗਰ ਕੌਂਸਲ ਗੁਰਾਇਆ ਵੱਲੋਂ ਮਿਊਂਸੀਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਸੱਦੇ ਤੇ ਪੰਜਾਬ ਸਰਕਾਰ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਦੇ ਵਿਰੋਧ ਵਿੱਚ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕੀਤੀ ਹੋਈ ਹੈ, ਜੋ ਅੱਜ ਸੱਤਵੇਂ ਦਿਨ ਵਿੱਚ ਦਾਖਲ ਹੋ ਗਈ ਹੈ ਤੇ ਤਿਉਹਾਰਾਂ ਦਾ ਸੀਜ਼ਨ ਹੋਣ ਕਾਰਨ ਸ਼ਹਿਰ ਵਿੱਚ ਗੰਦਗੀ ਅਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਨਾ ਤਾਂ ਸ਼ਹਿਰ ਅੰਦਰ ਇੱਕ ਹਫ਼ਤੇ ਤੋਂ ਸਫਾਈ ਹੋ ਰਹੀ ਹੈ, ਨਾ ਹੀ ਕੂੜਾ ਚੁੱਕ ਹੋ ਰਿਹਾ ਹੈ, ਨਾ ਹੀ ਸਟਰੀਟ ਲਾਈਟਾਂ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਹੈ, ਜਿਸ ਦਾ ਕਾਰਨ ਹੈ ਸਫਾਈ ਸੇਵਕ ਅਤੇ ਯੂਨੀਅਨ ਵੱਲੋਂ ਕੀਤੀ ਗਈ ਹੜਤਾਲ। ਇਸ ਨੂੰ ਲੈ ਕੇ ਯੂਨੀਅਨ ਦਾ ਇੱਕ ਵਫਦ ਐਸਸੀ ਐਸਟੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਨੂੰ ਮਿਲਿਆ, ਜਿਨ੍ਹਾਂ ਨੇ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਅਤੇ ਆਪਣੀਆਂ ਸਮੱਸਿਆਵਾਂ ਉਹਨਾਂ ਨੂੰ ਦੱਸੀਆਂ। ਇਸ ਤੋਂ ਇਲਾਵਾ ਹਲਕਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਵੀ ਸਫਾਈ ਮੁਲਾਜ਼ਮਾਂ ਨੂੰ ਮਿਲੇ ਅਤੇ ਉਹਨਾਂ ਦੀ ਸਮੱਸਿਆਵਾਂ ਸੁਣੀਆਂ ਅਤੇ ਪੰਜਾਬ ਸਰਕਾਰ ਨੂੰ ਇਹਨਾਂ ਦੇ ਹੱਲ ਲਈ ਬੇਨਤੀ ਕੀਤੀ। ਇਸ ਮੌਕੇ ਯੂਨੀਅਨ ਦੇ ਸੀਨੀਅਰ ਆਗੂ ਕੁਲਵੰਤ ਸਿੰਘ ਸੈਣੀ ਨੇ ਵੀ ਸਰਕਾਰ ਨੂੰ ਕਿਹਾ ਕਿ ਸਰਕਾਰ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੀ ਹੈ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਤਾਂ ਇਹ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਯੂਨੀਅਨ ਦੇ ਪ੍ਰਧਾਨ ਰਾਜੇਸ਼ ਕੁਮਾਰ ਲੱਕੀ ਨੇ ਕਿਹਾ ਕਿ ਇੱਕ ਹਫ਼ਤੇ ਤੋਂ ਉਹ ਹੜਤਾਲ ਤੇ ਹਨ, ਪਰ ਉਹਨਾਂ ਦੀ ਬਾਤ ਪੁੱਛਣ ਲਈ ਕੋਈ ਨਹੀਂ ਆਇਆ, ਨਾ ਸਰਕਾਰ ਦਾ ਨੁਮਾਇੰਦਾ, ਨਾ ਸਰਕਾਰ ਦੇ ਕੌਂਸਲਰ। ਸ਼ਹਿਰ ਵਾਸੀਆਂ ਨੇ ਵੀ ਕਿਹਾ ਕਿ ਸਰਕਾਰ ਨੂੰ ਸਫਾਈ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਧਾਰਮਿਕ ਸਮਾਗਮ ਜਿਨ੍ਹਾਂ ਵਿੱਚ ਰਾਮਲੀਲਾ, ਦੁਸਹਿਰਾ, ਮਹਾਂਮਾਈ ਦਾ ਜਾਗਰਣ, ਦੁਰਗਾ ਪੂਜਾ ਜੋ ਸ਼ਹਿਰ ਵਿੱਚ ਹੋਣੀ ਹੈ, ਪਰ ਸਫਾਈ ਮੁਲਾਜ਼ਮਾਂ ਦੇ ਧਰਨੇ ਕਾਰਨ ਸ਼ਹਿਰ ਦੀ ਸਫਾਈ ਵਿਵਸਥਾ ਬਦਤਰ ਬਣ ਗਈ ਹੈ। ਥਾਂ-ਥਾਂ ਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ। ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਮੰਨ ਕੇ ਇਹਨਾਂ ਦਾ ਧਰਨਾ ਖਤਮ ਕਰਵਾਵੇ।
ਅਸੀਂ ਇਹ ਸਾਡੀ ਫੈਕਟਰੀ ਉੱਨੀ ਸੌ ਸੱਠ ਤੋਂ ਚੱਲ ਚੱਲਦੀ ਆ ਫਲਪੋਤਾ ਇੰਡਸਟਰੀ ਤੇ ਫਲਪੋਤਾ ਮਾਰਕੀਟ ਜਿਹੜੀ ਆ ਇਹ ਚਾਲੀ ਸਾਲ ਦੀ ਬਣੀ ਹੋਈ ਆ। ਉਸ ਵੇਲੇ ਇੱਥੇ ਆਲੇ ਦੁਆਲੇ ਖੇਤ ਸੀਗੇ, ਕੋਈ ਮੰਡੀ ਵੀ ਨਹੀਂ ਸੀ। ਹੁਣ ਇਹਨਾਂ ਨੇ ਸਾਡਾ ਕਮੇਟੀ ਨੇ ਉਹ ਹਾਲ ਕਰ ਦਿੱਤਾ ਵੀ ਸਾਨੂੰ ਅਸੀਂ ਇੱਥੋਂ ਵੇਚ ਕੇ ਕਿਸੇ ਹੋਰ ਸ਼ਹਿਰ ਚਲ ਜਾਈਏ, ਕਿਉਂਕਿ ਸਾਡੇ ਬਿਲਕੁਲ ਦਫ਼ਤਰ ਦੇ ਮੂਹਰੇ ਆ ਕੂੜੇ ਦੇ ਅੰਬਾਰ ਲੱਗੇ ਰਹਿੰਦੇ ਆ। ਜੇ ਕਿਤੇ ਚੱਕਦੇ ਵੀ ਆ, ਇੱਕ ਦਿਨ ਚੱਕਦੇ ਆ, ਦੂਏ ਦਿਨ ਫੇਰ ਗੱਡ- ਕਈ ਟਰਾਲੀਆਂ ਫੇਰ ਜਮ੍ਹਾਂ ਹੋ ਜਾਂਦੀਆਂ। ਇਹ ਅਸੀਂ ਬਹੁਤ ਵਾਰੀ ਗ੍ਰਾਂ ਦਫ਼ਤਰ ਦੇ ਵਿੱਚ ਜਾ ਕੇ ਵੀ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਆ। ਇੱਥੇ ਸਾਡੇ ਐਮ ਸੀ ਸਾਹਿਬ ਕਾਲਾ ਜੀ ਆ, ਉਹਨਾਂ ਨੂੰ ਵੀ ਬੜੀ ਰਿਕੁਐਸਟ ਕੀਤੀ ਆ, ਦੁੱਗਲ ਸਾਹਿਬ ਨੂੰ ਵੀ ਕਈ ਵਾਰੀ ਕਿਹਾ ਵੀ ਇਹਨਾਂ ਦਾ ਹੱਲ ਕਰਾਓ। ਪਤਾ ਨਹੀਂ ਇਹ ਸਾਡਾ ਹੱਲ ਕੋਈ ਹੋਣਾ ਜਾਂ ਨਹੀਂ ਹੋਣਾ, ਸਾਨੂੰ ਤਾਂ ਲੱਗਦਾ ਨਹੀਂ ਵੀ ਹੋ ਜਵੇ। ਅਸੀਂ ਬੜੇ ਤੰਗ ਆ ਅਸੀਂ।
ਕਿੰਨੀ ਦੇਰ ਤੋਂ ਨਹੀਂ ਚੱਕਿਆ ਜੀ?
ਇਹ ਤਾਂ ਹੁਣ ਤਾਂ ਇੱਕ ਹਫ਼ਤਾ ਹੋ ਗਿਆ ਜੀ, ਇਹਨੂੰ ਚੱਕਿਆ ਹੀ ਨਹੀਂ ਹੈ।
ਜੀ, ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤਾ ਹੋ ਗਿਆ।
ਸਟ੍ਰਾਈਕ ਦੇ ਵਿੱਚ ਤਾਂ ਆਓ।
ਹਾਂਜੀ। ਕਹਿੰਦੇ ਸਟ੍ਰਾਈਕ 'ਤੇ ਬੈਠੇ ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤੇ ਤੋਂ ਬਿਲਕੁਲ ਨਹੀਂ ਚੱਕਿਆ। ਜਦੋਂ ਪਹਿਲਾਂ ਚੱਕਦੇ ਵੀ ਸੀ, ਇੱਕ ਦਿਨ ਚੱਕਦੇ ਆ, ਦੋ ਦਿਨ ਫੇਰ ਨਹੀਂ ਚੱਕਦੇ। ਅਸੀਂ ਉਹਨਾਂ ਦੀ ਸੇਵਾ ਪਾਣੀ ਵੀ ਕਰਦੇ ਆ, ਜਿਹੜੇ ਬੰਦੇ ਚੱਕਣ ਆਉਂਦੇ ਆ, ਨਾਲੇ ਦਰਾਂ ਮੂਹਰੇ ਕੂੜਾ ਸਟਾਉਂਦੇ ਆ। ਸਾਤੋਂ ਬੰਦਾ ਇਹਨਾਂ ਨੂੰ ਵਧੀਆ ਕਿਹੜਾ Goraya 'ਚ ਲੱਭੂਗਾ? ਅਸੀਂ ਬੇਨਤੀ ਕਰਦੇ ਆ ਗੌਰਮੈਂਟ ਨੂੰ ਵੀ, ਚੰਡੀਗੜ੍ਹ ਗੌਰਮੈਂਟ ਨੂੰ ਵੀ ਬੇਨਤੀ ਕਰਦੇ ਆ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ ਤੇ ਇਹਦਾ ਕੋਈ ਨਾ ਕੋਈ ਪੱਕੇ ਤੌਰ ਤੇ ਹੱਲ ਕੀਤਾ ਜਾਵੇ। ਜਿਹੜੇ ਸਾਡੇ ਦਮਨ ਦਰਾਂ ਦੇ ਮੂਹਰੇ ਡੰਪ ਲੱਗਾ ਕੂੜੇ ਦਾ, ਇਹਦੇ ਨਾਲ ਮੱਛਰ ਮੱਖੀਆਂ ਇੰਨੇ, ਸਾਡੇ ਦਫ਼ਤਰਾਂ ਦੇ ਵਿੱਚ ਬਹਿਣਾ ਔਖਾ ਹੋਇਆ ਪਿਆ। ਅਸੀਂ ਆ ਆਪਣੇ ਪੱਤਰਕਾਰਾਂ ਦਾ ਵੀ ਬੜਾ ਧੰਨਵਾਦ ਆ ਵੀ ਇਹਨਾਂ ਨੇ ਸਾਡੀ ਆ ਕੇ ਸਾਰ ਲਈ ਆ, ਸਾਡੀ ਤਾਂ ਇੱਥੇ ਕੋਈ ਸਾਰ ਵੀ ਨਹੀਂ ਲੈਂਦਾ ਆ ਕੇ। ਧੰਨਵਾਦ ਜੀ।
ਅੱਜ ਸਾਡਾ ਜੀ ਚੌਥਾ ਦਿਨ ਹੜਤਾਲ ਦਾ ਹੈ ਜਿਹੜਾ ਲਗਾਤਾਰ ਚੱਲ ਰਿਹਾ ਜੀ, ਅਤੇ ਅੱਜ ਸਾਨੂੰ ਮਾਣ ਬਖਸ਼ਿਆ ਸਰਦਾਰ ਜਸਵੀਰ ਸਿੰਘ ਗੜੀ ਜੀ ਨੇ। ਉਹਨਾਂ ਨੇ ਸਾਡੀ ਸੁਣਵਾਈ ਕੀਤੀ ਆ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਸਾਨੂੰ ਸਮਾਂ ਦਿੱਤਾ ਅਤੇ ਉਹਨਾਂ ਨੇ ਆਸ਼ਵਾਸਨ ਵੀ ਦਵਾਇਆ ਆ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਆ ਉਹ ਸਰਕਾਰ ਤੱਕ ਪਹੁੰਚਾਈਆਂ ਜਾਣਗੀਆਂ ਅਤੇ ਪੂਰੀਆਂ ਵੀ ਕਰਾਈਆਂ ਜਾਣਗੀਆਂ। ਅੱਜ ਉਹਨਾਂ ਦੇ ਇਸ ਸਹਿਯੋਗ ਸਦਕਾ ਸਾਡਾ ਜਿਹੜਾ ਮਨ ਆ ਉਹ ਥੋੜ੍ਹਾ ਜਿਹਾ ਆਪਣੀ ਜਗ੍ਹਾ 'ਤੇ ਟਿਕਿਆ ਆ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਆਸ ਬੱਝੀ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋ ਜਾਣਗੀਆਂ। ਅੱਜ ਇਸ ਸੰਬੰਧ ਵਿੱਚ ਸਾਡੀ ਯੂਨੀਅਨ ਵੱਲੋਂ ਮੰਗ ਪੱਤਰ ਵੀ ਜਿਹੜਾ ਉਹ ਦਿੱਤਾ ਗਿਆ ਆ ਅਤੇ ਅਸੀਂ ਮੁੜ ਜਿਹੜਾ ਆ ਉਹ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਉੱਜੜ ਰਿਹਾਂ ਨੂੰ ਬਚਾਉਣ ਲਈ ਅੱਜ ਸਾਡਾ ਹੱਥ ਸਾਂਭਿਆ ਔਰ ਸਾਨੂੰ ਆਸ਼ਵਾਸਨ ਦਿੱਤਾ ਆ ਕਿ ਆਉਣ ਵਾਲੇ ਸਮੇਂ 'ਚ ਕੁਛ ਵੀ ਇਸ ਤਰ੍ਹਾਂ ਦਾ ਨਹੀਂ ਹੋਏਗਾ ਜਿਸ ਨਾਲ ਆਮ ਜਿਹੜੇ ਆ ਸਾਡੇ ਸਫਾਈ ਕਰਮਚਾਰੀ ਆ, ਦਰਜਾ ਚਾਰ ਦੇ ਕਰਮਚਾਰੀ ਆ, ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਧੱਕਾ ਹੋਵੇ ਜਾਂ ਉਹਨਾਂ ਦਾ ਸ਼ੋਸ਼ਣ ਹੋਵੇ।
ਮੈਂ ਕੁਲਵੰਤ ਸਿੰਘ ਸੈਣੀ, ਸਰਪ੍ਰਸਤ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ। ਮੈਂ ਦੱਸਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੀ ਜਦ ਦੀ ਸਰਕਾਰ ਆਈ ਆ, ਚਾਰ ਸਾਲ ਦੇ ਕਰੀਬ ਹੋ ਗਿਆ, ਇਹਨਾਂ ਨੇ ਮੁਲਾਜ਼ਮਾਂ ਨੂੰ ਅੱਜ ਤੱਕ ਕੁਝ ਨਹੀਂ ਦਿੱਤਾ। ਇਹਨਾਂ ਦਾ ਬਹੁਤ ਵੱਡਾ ਇੱਕ ਡਾਊਟ ਆ, ਇੱਕ ਭਰਮ ਹੈ ਇਹਨਾਂ ਨੂੰ ਕਿ ਅਸੀਂ ਬਾਨਵੇਂ ਜਿੱਤ ਕੇ ਆਏ ਹਾਂ। ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਬਾਨਵੇਂ ਜਿੱਤ ਕੇ ਆਏ ਹੋ, ਤੁਹਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਲੋਕਾਂ ਨੇ ਬਦਲਾਅ ਨੂੰ ਵੋਟ ਪਾਈ ਆ। ਲੋਕ ਦੋਨਾਂ ਜੋ ਸਰਕਾਰਾਂ ਸਨ ਉਹਨਾਂ ਕੋਲ ਤੰਗ ਸੀ। ਹੁਣ ਪਹਿਲਾਂ ਤੁਸੀਂ ਕੰਮ ਕੋਈ ਨਹੀਂ ਕੀਤਾ, ਤੁਹਾਨੂੰ ਬਾਨਵੇਂ ਸੀਟਾਂ ਮਿਲ ਗਈਆਂ। ਹੁਣ ਤਾਂ ਤੁਸੀਂ ਕੰਮ ਬਹੁਤ ਕੀਤੇ ਆ, ਹੁਣ ਖੜੇ ਹੋ ਕੇ ਦੇਖੋ ਜੇ ਤੁਹਾਨੂੰ ਪੰਦਰਾਂ ਤੋਂ ਉੱਪਰ ਸੀਟਾਂ ਮਿਲਣ ਤਾਂ। ਸੋ ਇਹਨਾਂ ਇਹ ਜਿਹੜੇ ਲੋਕ ਆ, ਇਹਨਾਂ ਨੇ ਪੂਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖ ਦਿੱਤਾ। ਉੱਥੇ ਵੀ ਜਿਹੜੇ ਵੀ ਇਹਨਾਂ ਦੇ ਇੱਥੇ ਆਉਂਦੇ ਆ ਪੈਰੋਕਾਰ, ਜਿਨ੍ਹਾਂ ਨੂੰ ਕਹਿੰਦੇ ਵੀ ਸਾਡੇ ਅਰਵਿੰਦ ਕੇਜਰੀਵਾਲ ਜੀ ਆ, ਸਾਡੇ ਸਿਸੋਦੀਆ ਜੀ ਆ, ਸਾਡਾ ਸਾਰਾ ਕੁਝ ਹੀ ਉਹ ਆ, ਇਹਨਾਂ ਨੇ ਇਹ ਭੁੱਲ ਗਏ ਆ ਕਿ ਉੱਥੋਂ ਲੋਕਾਂ ਨੇ ਇਹਨਾਂ ਨੂੰ ਦੜਾਇਆ ਦਿੱਲੀ ਤੋਂ।
ਉਹ ਇੱਥੇ ਆਏ ਆ। ਤੁਹਾਡੇ ਬੰਦੇ ਇਹ ਦੋ ਤਿੰਨ ਵਾਰ ਸਰਕਾਰ ਰਹੀ ਦਿੱਲੀ 'ਚ ਇਹਨਾਂ ਦੀ, ਇੱਥੋਂ ਪੰਜਾਬ 'ਚੋਂ ਕਿੰਨੇ ਬੰਦੇ ਲਿਜਾ ਕੇ ਨਹੀਂ ਨੌਕਰੀ ਤੇ ਰੱਖੇ ਆ ਉੱਥੇ? ਕੋਈ ਹੈ? ਤੁਸੀਂ ਜੋ ਰੱਖ ਰਹੇ ਹੋ ਸਾਰੇ ਹਰਿਆਣੇ ਔਰ ਰਾਜਸਥਾਨ ਦੇ ਰੱਖ ਰਹੇ ਆ। ਇੱਥੇ ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਸਾਰੇ ਕੰਮ ਇੱਥੇ ਠੇਕੇ ਤੇ ਦਿੱਤੇ ਆ। ਉੱਥੇ ਇੱਕ ਕੰਪਨੀ ਆ ਜਿਹਨੂੰ ਇਹ ਸਾਰਾ ਹੀ ਕੰਮ ਰਿਪੇਅਰ ਦਾ, ਗਾਰਬੇਜ ਦਾ, ਡੋਰ ਟੂ ਡੋਰ, ਹੋਰ ਸਾਰਾ ਕੰਮ ਜਿਹੜਾ ਆ ਉਹ ਇੱਕ ਦਿੱਲੀ ਦੀ ਕੰਪਨੀ ਨੂੰ ਦੇ ਰਹੇ ਆ, ਜਿਹਦੇ ਵਿੱਚ ਉਹ ਦਸ ਸਾਲ ਦਾ ਠੇਕਾ ਉਹਨੂੰ ਦੇਣ ਰਹੇ ਆ। ਸਾਲ ਇਹਨਾਂ ਦਾ ਇੱਕ ਸਾਲ ਰਹਿੰਦਾ ਸਰਕਾਰ ਦਾ ਔਰ ਇਹ ਦਸ ਸਾਲ ਦਾ ਠੇਕਾ ਦੇ ਰਹੇ ਆ। ਸੋ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਤਿਉਹਾਰਾਂ ਦੇ ਦਿਨ ਸੀ, ਇਹਨਾਂ ਨੇ ਸਾਡੇ ਮੰਤਰੀ ਸਾਹਿਬ ਨੇ ਸਾਰੇ ਪੰਜਾਬ ਦੇ ਪ੍ਰਧਾਨ ਤਾਂ ਈਓ ਬੁਲਾ ਕੇ ਚੰਡੀਗੜ੍ਹ ਉਹਨਾਂ ਕੋਲੋਂ ਧੱਕੇ ਨਾਲ ਉਹ ਸਾਈਨ ਕਰਾਏ ਔਰ ਟੈਂਡਰ ਲਾਉਣ ਲਈ ਕਿਹਾ। ਸੋ ਜਿਹੜੇ ਸਾਨੂੰ ਪਤਾ ਲੱਗਾ ਬਾਰਾਂ ਤਰੀਕ ਨੂੰ ਸਾਨੂੰ ਪਤਾ ਲੱਗਾ ਸਤੰਬਰ ਨੂੰ, ਅਸੀਂ ਉਸ ਡੇਟ ਤੋਂ ਲੈ ਕੇ ਇਹਨਾਂ ਨੂੰ ਨੋਟਿਸ ਦਿੱਤਾ ਔਰ ਅਸੀਂ ਸੋਲਾਂ ਤਰੀਕ ਨੂੰ ਪੰਜਾਬ ਦੀ ਮੀਟਿੰਗ ਲੁਧਿਆਣਾ ਵਿਖੇ ਕੀਤੀ, ਭਾਈ ਚਤਰ ਸਿੰਘ ਪਾਰਕ, ਔਰ ਉਸ ਤੋਂ ਬਾਅਦ ਅਸੀਂ ਹੜਤਾਲ ਸਤਾਰਾਂ ਤੋਂ ਹੜਤਾਲ ਕਰ ਦਿੱਤੀ। ਹੁਣ ਕਈਆਂ ਕਮੇਟੀਆਂ ਮਤੇ ਕ- ਕੱਟੀ ਜਾਂਦੀਆਂ, ਕੈਂਸਲ ਕਰੀ ਜਾਂਦੀਆਂ। ਸੋ ਸਾਨੂੰ ਮਤਲਬ ਇਹ ਆ ਕਿ ਤੁਸੀਂ ਇਹ ਮਤੇ ਪਾਏ ਕਿਉਂ? ਟੋਟਲ ਪੰਜਾਬ ਦਾ ਪੈਸਾ ਉਹ ਦੂਸਰੀ ਸਟੇਟ ਤੇ ਜਾ ਰਿਹਾ, ਕਿਉਂ ਦੂਸਰੀ ਸਟੇਟ ਦੇ ਵਿੱਚ ਜਾ ਰਿਹਾ ਉਹ ਪੈਸਾ ਸਾਡੇ ਪੰਜਾਬ ਦਾ? ਸੋ ਮੈਂ ਇੱਥੇ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਠੀਕ ਹੈ ਪੰਗੇ ਪਾਏ, ਸੋ ਸਾਡਾ ਝਾੜੂ ਵਾਲਿਆਂ ਨੂੰ ਤੁਹਾਡਾ ਵਾਹ ਪਿਆ, ਤੁਸੀਂ ਤੇ ਨਕਲੀ ਝਾੜੂ ਵਾਲੇ ਆ, ਅਸੀਂ ਅਸਲੀ ਆ। ਸੋ ਅਸੀਂ ਹੜਤਾਲ ਹੋ ਗਈ ਆ, ਹੜਤਾਲ ਤੁਸੀਂ ਕਰਾਈ ਆ, ਅਸੀਂ ਹਾਲੇ ਕੋਈ ਹੜਤਾਲ ਨਹੀਂ ਕਰਨੀ ਚਾਹੁੰਦੇ ਸੀ ਕਿਉਂਕਿ ਦਿਨ ਤਿਉਹਾਰਾਂ ਦੇ ਸਮਾਂ ਆ। ਅਸੀਂ ਚਾਹੁੰਦੇ ਸੀ ਕਿ ਇਹ ਸਾਰੇ ਲੰਘ ਜਾਣ ਤਾਂ ਜਾ ਕੇ ਫਰਵਰੀ ਦੇ ਵਿੱਚ ਹੜਤਾਲ ਕਰੀਏ, ਲੇਕਿਨ ਤੁਸੀਂ ਸਾਡੇ ਉੱਤੇ ਭਾਰ ਇੰਨਾ ਪਾਤਾ, ਬੋਝ ਇੰਨਾ ਪਾਤਾ ਕਿ ਮੈਂਬਰ ਜਿਹੜੀਆਂ ਕਮੇਟੀਆਂ ਜਾਂ ਹੋਰ ਜਿਹੜੇ ਸਾਡੇ ਸਾਰੇ ਮਹਿਕਮੇ ਦੇ ਪ੍ਰਧਾਨ ਆ ਉਹ ਤਾਂ ਨਹੀਂ ਬੋਲਦੇ, ਪਰ ਅਸੀਂ ਬਿਲਕੁਲ ਇਹਦਾ ਵਿਰੋਧ ਕਰਦੇ ਹਾਂ। ਵਿਰੋਧ ਕਰਕੇ ਅਸੀਂ ਵੀ ਪੰਜਾਬ ਦੇ ਵਿੱਚ ਜੋ ਲੋਕ ਇਸ ਲੋਕਲ ਬੋਡੀ ਦੇ ਵਿੱਚ ਜੁੜੇ ਹੋਏ ਆ, ਲੋਕਲ ਬੋਡੀ ਦਾ ਕੰਮ ਆ, ਸਾਰੇ ਸ਼ਹਿਰਾਂ ਦਾ ਕੰਮ ਆ, ਉਹਨਾਂ ਦੀ ਰਾਖੀ ਕਰਨ ਲਈ ਪੁਰਜੋਰ ਅਪੀਲ ਕੀਤੀ ਆ ਔਰ ਤੁਹਾਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਹੱਕੀ ਮੰਗਾਂ ਮੰਨੋ। ਤੁਸੀਂ ਨਾ ਡੀਏ ਦੇ ਰਹੇ ਆ, ਨਾ ਤੁਸੀਂ ਨਵਾਂ ਸਕੇਲ ਦੇ ਰਹੇ ਆ, ਨਾ ਤੁਸੀਂ ਮੁਲਾਜ਼ਮਾਂ ਨੂੰ ਕੁਝ ਦੇ ਰਹੇ ਆ। ਸੋ ਇਸ ਕਰਕੇ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਆਪਣੇ ਪੰਜਾਬ ਦੇ ਉਹ ਜਿਹੜੇ ਬਾਹਰਲੇ ਆਏ ਨੇ ਉਹਨਾਂ ਨੂੰ ਬਾਹਰਲੇ ਤੌਰ ਤੇ ਰੱਖਿਆ ਜਾਵੇ, ਲੇਕਿਨ ਪੰਜਾਬ ਦੇ ਵਿੱਚ ਜੋ ਆ ਕੇ ਬੋਲ ਰਹੇ ਨੇ ਉਹ ਸਾਰਾ ਸਾਡੇ ਕਾਨੂੰਨ ਦੇ ਖਿਲਾਫ ਹੈ। ਸੋ ਮੇਰੀ ਆਖਰੀ ਇਹ ਧਮਕੀ ਹੈ ਕਿ ਓਨਾ ਚਿਰ ਇਹ ਹੜਤਾਲ ਨਹੀਂ ਉੱਠੂਗੀ ਜਿੰਨਾ ਚਿਰ ਸਾਡੇ ਪੰਜਾਬ ਵਿੱਚ ਅਸੀਂ ਇਹ ਕੰਮ ਤਾਂ ਸੀਗਾ ਹੀ ਟੈਂਡਰ ਦਾ, ਪਰ ਉਹਦੇ ਨਾਲ ਹੁਣ ਇਕੱਤੀ ਮੰਗਾਂ ਪੰਜਾਬ ਦੀਆਂ ਜੁੜ ਗਈਆਂ। ਜਦੋਂ ਉਹ ਪੂਰੀਆਂ ਹੋ ਗਈਆਂ ਅਸੀਂ ਉਸ ਦਿਨ ਉੱਠਾਂਗੇ। ਧੰਨਵਾਦ।